ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਤੁਹਾਨੂੰ ਵਿਖਾਉਣੇ ਆ। ਕਾਫੀ ਖੂਬਸੂਰਤ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਦੁੱਧ ਵਾਲੀਆਂ ਝੋਟੀਆਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੀ, ਆਹ ਬੈਠੀਆਂ ਜਿਹੜੀਆਂ ਰਮਾਨ ਹੁਣੇ ਠਾ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਚੜ੍ਹਦੀ ਕਲਾ ਜੀ।
ਬਣਾ ਲਈਆਂ ਤੂੜੀਆਂ ਤਾੜੀਆਂ?
ਹਾਂਜੀ, ਤੂੜੀਆਂ ਤਾੜੀਆਂ ਬਣਾਉਣ ਲੱਗ ਪਿਆ ਤਾਂ ਹੀ ਦੋ ਤਿੰਨ ਵੀਡੀਓ ਮਿਸ ਹੋ ਗਈਆਂ।
ਵਾਹ ਵਾਹ, ਦਿਨ ਪਾਤੇ ਜੀ ਯਾਰ ਕੀ।
ਹਾਂਜੀ ਵਾਵਾ, ਹਜੇ ਵੀ ਰਹਿ ਗਈ ਜੇ ਦਸ ਕੁ ਟਰਾਲੀਆਂ ਰਹਿ ਗਈ, ਸਵੇਰੇ ਬਣਾਉਣੀ ਜੀ ਹੁਣ।
ਅੱਛਾ,
ਹਾਂਜੀ, ਚਾਲੀ ਪੰਤਾਲੀ ਟਰਾਲੀਆਂ ਬਣਾਈ ਜੀ ਹਜੇ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਤੇ ਤਾਈਆਂ ਦੋ ਵੀਡੀਓ ਮਿਸ ਕਰਤੀਆਂ ਯਾਰ।
ਆਹ ਦੋ ਵੀਡੀਓ ਮਿਸ ਹੋ ਗਈਆਂ ਭਾਜੀ।
ਠੀਕ, ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਫੋਨ ਨੰਬਰ ਪੰਝੱਤਰ ਜ਼ੀਰੋ ਅੱਸੀ ਉਨਾਸੀ ਸੱਤ ਬਾਹਠ ਜੀ।
ਬਦਲਤਾ ਯਾਰ ਕੀ?
ਹਾਂਜੀ, ਉਹ ਫਿਰ WhatsApp ਵਾਲਾ ਨੰਬਰ ਸੀ, ਮੈਂ ਕਿਹਾ ਚਲੋ ਉਹ ਦੇ ਦਿੰਦੇ ਹਾਂ।
ਠੀਕ ਆ, ਚਲੋ ਸ਼ੁਰੂਆਤ ਫਿਰ ਅੱਜ ਝੋਟੀਆਂ ਤੇ ਅੱਜ ਸਾਰੀਆਂ ਹੀ ਇੱਕ ਦੂਜੇ ਨੂੰ ਕੱਟਦੀਆਂ ਜੀ ਆਪਣੀ ਆਪਣੀ ਜਗ੍ਹਾ।
ਹਾਂਜੀ, ਕੱਲ੍ਹ ਦੀ ਸੂਈ। ਹਾਂਜੀ ਹਾਂਜੀ, ਉੱਧਰ ਦਾ ਹੀ ਸਾਰਾ ਮਾਲ ਹੀ ਉੱਧਰ ਦਾ ਜੀ, ਗੰਗਾ ਨਗਰ ਦਾ ਹੀ।
ਅੱਛਾ, ਆਪਣੀ ਆਪਣੀ ਜਗ੍ਹਾ ਜਿਹੜੀਆਂ ਸਾਰੀਆਂ ਸਹੀ ਆ ਅੱਜ।
ਹਾਂਜੀ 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 ਇਹ ਕੱਲ੍ਹ ਦੀ ਸੂਈ ਆ ਹਰਪ੍ਰੀਤ ਭਾਜੀ,
ਹਾਂ, ਦੇਖ ਸਕਦੇ ਤਾਜੀ ਸੂਈ ਆ ਜਿਹੜੀ, ਤੇ ਅਜੇ ਤਾਂ ਬੋਲਾ ਹੀ ਹੋਣਾ ਵਿਦਿਆ ਦੇ ਕੋਲ।
ਬੋਲਾ ਹੀ ਇਹਦੇ ਥੱਲੇ ਹਰਪ੍ਰੀਤ ਭਾਜੀ, ਹਜੇ ਸਾਫ਼ ਨਹੀਂ ਪੂਰੀ ਕੀਤੀ, ਡੋਕੇ ਡਾਕੇ ਰਹਿਣ ਤੇ ਜੇ ਥੱਲੇ।
ਅੱਛਾ, ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਭਾਜੀ ਉਹਨਾਂ ਵੀਰ ਹੋਣਾ ਜਿੱਥੋਂ ਲਿਆਂਦੀਆਂ ਸੀ, ਕਹਿੰਦੇ ਪੰਦਰਾਂ ਕਿਲੋ ਚ ਆਇਆ ਨੇ ਦੂਜੇ ਸੂਏ ਕਿ ਤੀਸਰਾ ਸੂਆ ਇਹਦਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ ਦਨੇ ਭਾਜੀ।
ਹੈਗੀ ਭੋਡੀ ਆ ਜਿਹੜੀ, ਇਹਦੀ ਇੱਕ ਅੱਖ ਜ਼ਿਆਦਾ ਬਿੱਲੀ, ਇੱਕ ਅੱਖ ਘੱਟ ਬਿੱਲੀ ਆ ਜਿਹੜੀ। ਬਾਕੀ ਥੱਲੇ ਹੁੰਦੇ ਸਾਦੇ ਜੇ, ਚੰਗੀ ਤਿਆਰ ਹੋਈ ਆ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ। ਅਜੇ ਪੁੜੇ ਵੀ ਨਹੀਂ ਪੂਰੇ ਤਾਂ ਚੁੱਕੇ ਨੇ। ਆ ਬੱਚਾ ਜੀ ਵੀਰ ਜੀ ਇਹਦਾ
ਆ ਜੇ। ਹਾਂਜੀ, ਆ ਬੈਠਾ ਜੀ, ਹਾਂਜੀ, ਨਾੜੂ ਤੇ ਹੀ ਆ ਬੱਚਾ ਵੀ।
ਆ ਕੂਲਾ। ਠੀਕ ਹੈ ਜੀ, ਤੇ ਥੱਲੇ ਹੁੰਦੇ ਸਕਦੇ ਜੀ।
ਹਾਂਜੀ
ਐਚ ਐਫ ਗਾਵਾਂ ਵਾਂਗੂ ਤਿਆਰ ਹੋਈ ਹੈ। ਲੈ ਜਾਓ ਵੀਰ ਜੀ ਬੰਦ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਹਰਪ੍ਰੀਤ ਭਾਜੀ, ਇੱਕ ਬੈਠੀ ਉੱਠੀ ਜੇ, ਇੱਕ ਭਲ ਭੁਲਿਆ ਮਾਸਾ।
ਇਹ ਹੁਣੇ ਜਿਹੜੀ ਬਹਿ ਕੇ ਉੱਠੀ ਆ, ਉਹਦੇ ਕਰਕੇ ਕਈ ਵਾਰੀ ਥੋੜਾ ਬਹੁਤਾ ਬਾਈ ਦਾ ਇੱਧਰ ਉੱਧਰ ਹੋ ਜਾਂਦਾ।
ਹਾਂਜੀ, ਉਹਦੇ ਕਰਕੇ ਜਾਪਦਾ ਇੱਕ ਥੋੜੀ ਭਲ ਵੀ ਹੈਗੀ ਇੱਕ ਪਾਸੇ, ਇਹ ਜਿੱਧਰ ਨੂੰ ਬੈਠੀ ਉਧਰ ਨੂੰ ਪਾ ਗਈ।
ਠੀਕ, ਆ ਥਣ ਵੀ ਦੇਖ ਸਕਦੇ ਤੇ ਲਾਗੇ ਤਾਂ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਵਾਹਵਾ ਦਿਨਾਂ ਬਾਅਦ ਵੀਡੀਓ ਪਾਈ, ਜਾਇਜ਼ ਜਾਇਜ਼ ਕਰ ਲਈਏ ਨਾ।
ਅੱਜ ਅੱਜ ਕਰੀਏ ਕਿ?
ਮੁੱਲ ਦਾ ਨੱਬੇ ਹਜ਼ਾਰ ਜੀ।
ਅੱਛਾ, ਕਿੰਨੇ ਦੇ ਦਈਏ?
ਹਾਂਜੀ, ਤੇ ਸਤਾਸੀ ਦੇ ਦਈਏ ਲਾਸਟ।
ਸਤਾਸੀ ਹਜ਼ਾਰ ਦੀ। ਹੋਰ ਕਰ ਦੋਗੇ ਮੌਕੇ ਤੇ ਮਾਨ?
ਹਾਂਜੀ, ਦੱਸ ਦੋ ਫਿਰ, ਹਾਂ ਨਾ ਵਾਲੀ ਗੱਲ ਕਰ।
ਪੂਰੇ ਪਚਾਸੀ ਦੀ ਕਰ ਦਈਏ ਫਿਰ।
ਇਹ ਚੋਂ ਛੋਟ ਹੀ ਭਾਜੀ ਹੋਣੀ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਬਾਕੀ ਮੈਂ 'ਚ ਨਹੀਂ ਕੋਈ ਕਮੀ ਹੈਗੀ, ਵੇਖੋ ਮੈਂ ਜਿਹਦਾ ਵਲੈਤਨ ਗਾਂ ਹੁੰਦੀ ਹਿਸਾਬ ਨਾਲ।
ਇੱਕ ਵਾਰੀ ਫਿਰ ਤੋਂ ਥੱਲਿਓਂ ਦੇਖ ਸਕਦੇ ਜੀ। ਠੀਕ ਆ। ਤੇ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ, ਆਹ ਦੇਖ ਸਕਦੇ ਥੱਲੇ ਝੋਲੀ ਇਹਦੀ ਤੇ ਥਣਾਂ ਦਾ ਥਣ ਵੀ ਦੇਖ ਸਕਦੇ ਹੁਣ ਤੋਂ ਹੀ ਹੱਥ ਚ ਆਉਣ ਵਾਲੇ, ਦੋ ਦੰਦ ਝੋਟੀ ਆ ਤੇ ਜਵਾਨ ਪੂਰੀ ਆ ਜਿਹੜੀ, ਕੱਦ ਕਾਠ ਜਿਹੜਾ ਇਹਦਾ ਪੂਰਾ ਵੱਡੀਆਂ ਮੱਝਾਂ ਜਿੱਡਾ ਹੀ ਆ।
ਇਹ ਦੋ ਦੰਦ ਜੀ ਹਰਪ੍ਰੀਤ ਭਾਜੀ। ਹਾਂਜੀ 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 ਉਹ ਹਾਂਜੀ, ਇਹ ਸਾਰਾ ਮਾਲ ਉਧਰੋਂ ਹੀ ਆਇਆ ਜੀ।
ਠੀਕ ਆ।
ਹਾਂਜੀ, ਇੱਧਰ ਦਾ ਨਹੀਂ ਕੋਈ ਵੀ ਆਇਆ।
ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ ਇਹ?
ਇਹ ਭਾਜੀ ਇਹਨੂੰ ਉਨੱਤੀ ਤਰੀਕ ਨੂੰ ਅੱਠ ਮਹੀਨੇ ਹੋ ਗਏ ਜੇ, ਨਵਾਂ ਮਹੀਨਾ ਲੱਗ ਗਿਆ ਜੀ।
ਮਤਲਬ ਦੋ ਮਹੀਨੇ,
ਦੋ ਤੋਂ ਵੀ ਘੱਟ ਹੀ ਜੇ, ਚਲੋ ਦੋ ਲਾ ਲਓ ਤੁਸੀਂ, ਦੋ ਹੀ ਮੰਨ ਕੇ ਉਨੱਤੀ ਤਰੀਕ ਨੂੰ ਇਹਨੂੰ ਅੱਠ ਹੋ ਗਏ ਆ।
ਦੋ ਹੀ ਮੰਨ ਕੇ ਚੱਲੀਏ ਆਪਾਂ। ਹਾਂਜੀ, ਬਾਕੀ ਜਿਸ ਤਰ੍ਹਾਂ ਇਸ ਤਰ੍ਹਾਂ ਕੋਈ ਪਸ਼ੂ ਹੁੰਦਾ ਵਾ, ਉਹਦਾ ਕੋਈ ਵੀਰ ਪੰਦਰਾਂ ਵੀਹ ਦਿਨ ਦਾ ਮਾਰਜਨ ਉੱਤੇ ਥੱਲੇ ਰੱਖ ਕੇ ਚੱਲੇ,
ਹਾਂਜੀ, ਹਾਂ ਹਾਂ ਬਿਲਕੁਲ, ਪੌਣੇ ਕੁ ਦੋ ਮਹੀਨੇ ਮੰਨ ਲਓ ਲਾ ਲਓ ਤੁਸੀਂ।
ਕੋਈ ਪੰਦਰਾਂ ਵੀਹ ਦਿਨ ਪਹਿਲਾਂ ਵੀ ਸੂ ਸਕਦੀ, ਵੱਧ ਵੀ ਖੜ ਸਕਦੇ।
ਦੋਂਦੀ ਹਰਪ੍ਰੀਤ ਭਾਜੀ ਇਹ ਮੂੰਹ ਦੋ, ਹਾਂ ਦੋ ਦੰਦ ਜੀ।
ਅੱਛਾ, ਮੂੰਹ ਦੋ ਦੰਦ ਹੈ।
ਹੁਣ ਮੈਂ ਮੂੰਹ ਦਾ ਵਿਖਾ ਦੇਣਾ ਜੇ ਫੜਾ ਲਿਆ ਨੇ।
ਮੂੰਹ ਫੜਾਉਣ ਤੋਂ ਕਰਦੀ ਨਹੀਂ, ਕਰਦੀ ਥੋੜਾ ਜਿਹਾ।
ਹਾਂ, ਕਰਦੀ ਥੋੜਾ ਜਿਹਾ।
ਬਾਕੀ ਆਹ ਦੇਖ ਸਕਦੇ।
ਬਾਕੀ ਜੇ ਕੋਈ ਵੀਰ ਆਪਣੇ ਕੋਲੋਂ ਚੈੱਕ ਕਰਕੇ ਖੜੇ, ਦੋਂਦੀ ਹੋਊਗੀ।
ਠੀਕ ਆ।
ਹਾਂਜੀ
ਤੇ ਕੱਦ ਕਾਠ ਵੀ ਪੂਰਾ ਉੱਚਾ ਜਿਹੜਾ,
ਹਾਂ, ਕੱਦ ਕਾਠ ਪੂਰਾ ਜੇ ਝੋਟੀ ਦਾ।
ਦੋ ਮਹੀਨਿਆਂ ਦੇ ਲਾਗੇ ਚਾਗੇ ਜਿਹੜਾ ਟਾਈਮ ਆ ਅਜੇ ਇਹਨੇ ਖੜਨਾ। ਬਾਕੀ ਚੰਗੀ ਤਿਆਰ ਹੋਊਗੀ ਥੱਲੇ।
ਬਾਕੀ ਠੰਡੀ ਸੀ ਦਾ ਭਾਜੀ ਬੜੀ ਜੇ, ਇਸ ਤਰ੍ਹਾਂ ਭਾਵੇਂ ਇਹਦੇ ਥੱਲੇ ਬਹਿ ਜਾਓ, ਏਡੀ ਠੰਡੀ ਜੇ।
ਠੀਕ ਆ। ਰਾਜੀ ਝੋਟੀ ਆ, ਗੋਲ ਆ ਜਿਹੜੀ, ਖੜੇ ਕੋਈ ਸਾਂਭ ਵਾਲਾ ਫੇਰ ਹੀ ਰਾਜੀ ਰਹਿਣਾ ਇਹਨੇ। ਮੂੰਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਦਿੰਦੇ ਆ। ਆਹ ਦੇਖ ਸਕਦੇ, ਦੋ ਦੰਦ ਹੋਈ ਵੀ ਨਹੀਂ ਆ ਅਜੇ, ਹੋਣ ਹੀ ਦਈ ਅਜੇ, ਪੁੱਟੇ ਹੀ ਆ ਦੋ ਦੰਦ ਇਹਨੂੰ।
ਹਾਂ, ਇਹ ਦੋ ਦੰਦ ਵੀ ਨਹੀਂ ਪੂਰੀ ਆਈ। ਹਾਂਜੀ, ਪੁੱਟੇ ਹੀ ਜਾਂਦੇ।
ਠੀਕ ਹੈ, ਲੈ ਜਾਓ ਵੀਰ ਜੀ।
ਹਾਂਜੀ, ਮੂੰਹ ਦੀ ਤਾਂ ਠੰਡੀ ਆ। ਬਾਕੀ ਠੰਡੀ ਸੀ ਦਾ ਭਾਜੀ ਬੜੀ ਆ, ਹੁਣ ਭਾਵੇਂ ਡਰੇ। ਇਸ ਤਰ੍ਹਾਂ ਹੀ ਮੈਂ ਥੱਲੇ ਬਹਿ ਗਿਆ ਇਹਦੇ, ਇਸ ਤਰ੍ਹਾਂ ਹੀ ਆ ਵੇਖੋ, ਇਸ ਤਰ੍ਹਾਂ ਮੈਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ। ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਹੈ।
ਆ ਵੇਖੋ,
ਬਹਿ ਕੇ ਭਾਵੇਂ ਹੱਥਾਂ ਨੂੰ ਵੀ ਦੇਖ ਸਕਦੇ ਲਾਗੇ ਤੋਂ।
ਆ ਵੇਖੋ।
ਠੀਕ ਹੈ।
ਹਾਂਜੀ, ਇਹ ਉਧਰ ਦਾ ਰਵਾ ਜਿਹੜਾ ਤੁਹਾਨੂੰ ਪਤਾ ਹੀ ਹੈ, ਬੜਾ ਠੰਡਾ ਸੀਲ ਹੁੰਦਾ, ਦੁੱਧ ਵਾਲਾ ਹੁੰਦਾ।
ਬਾਕੀ ਜਵਾਨ ਵੀ ਪੂਰੀ ਆ ਤੇ ਅਜੇ ਦੋ ਦੰਦ ਹੋਣ ਹੀ ਦਈ ਆ, ਸੂਣ ਤੱਕ ਇਹਨੇ ਦੋ ਦੰਦ ਹੋ ਜਾਣਾ ਪੂਰੀ।
ਆ ਵੀ ਭਾਜੀ ਜਿਹੜੀ ਇਹਦੀ ਮਾਂ ਹੈ ਨਾ, ਉਹ ਵੀਰ ਹੋਣਾ ਦੇ ਕੋਲ ਆ ਹਜੇ।
ਹਾਂਜੀ
ਜਿਹੜੀ ਇਹਦੀ ਮਾਂ ਆ ਨਾ ਝੋਟੀ ਦੀ, ਉਹ ਵੀਰ ਹੋਣਾ ਦੇ ਕੋਲ ਆ ਹਜੇ।
ਹਾਂਜੀ। ਅੱਛਾ ਅੱਛਾ
ਬਾਈ ਕਿਲੋ ਦੁੱਧ ਆ ਉਹਦੇ ਥੱਲੇ। ਇਹਦੀ ਜਿਹੜੀ ਭੈਣ ਆ, ਉਹਦੇ ਥੱਲੇ ਵੀ ਸੋਲਾਂ ਕਿਲੋ ਪਹਿਲਾਂ ਥੱਲੇ ਦੁੱਧ ਆ।
ਅੱਛਾ।
ਹਾਂ,
ਇਹ ਵੇਖੋ ਹੁਣ ਕੀ ਕਰਦੀ ਆ।
ਵੇਖੋ ਅੱਗੋਂ ਮਾਰ ਇਹਦੀ ਵਧੀਆ ਕਿੰਨਾ, ਬਾਕੀ ਝੋਟੀ ਚੰਗੀ ਬੜੀ ਆ,
ਬਾਕੀ ਚਲੋ ਸੂਰਤ ਤੇ ਚੰਗੀ ਆ, ਵੇਖਣ ਚ ਤੇ ਸੋਹਣੀ ਆ। ਮੁੱਲ ਇਹਦਾ ਫਿਰ ਇਹਦਾ ਮੁੱਲ?
ਬਹੁਤ ਚੰਗੀ ਝੋਟੀ। ਹਾਂਜੀ, ਉਮਰ ਬੜੀ ਚੰਗੀ ਆ ਹਰਪ੍ਰੀਤ ਭਾਜੀ ਇਹਦੇ।
ਹਾਂਜੀ ਹਾਂਜੀ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ।
ਹਾਂਜੀ, ਚੋਣ ਵਾਲੀ। ਹਾਂਜੀ,
ਤੇ ਇਹਦਾ ਮੁੱਲ
ਮੁੱਲ ਤਾਂ ਹਰਪ੍ਰੀਤ ਭਾਜੀ ਸੱਤਰ ਕਰ ਲਈਏ ਇਹਦਾ,
ਵੇਖ ਲਓ, ਸਾਂਭ ਸੂਮ ਛੱਡਦੀ ਥੋੜੀ ਬਹੁਤੀ।
ਨਹੀਂ ਤੁਸੀਂ ਆਪ ਹੀ ਕਰ ਦਿਓ ਜਿਸ ਤਰ੍ਹਾਂ ਚੰਗਾ ਲੱਗਦਾ।
ਬਾਕੀ ਚਲੋ ਜਿੱਦਣ ਤਿਆਰ ਹੋਈ।
ਪੈਂਹਠ ਦੀ ਦੇ ਦਈਏ ਫਿਰ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ
ਠੀਕ ਆ। ਕਿ ਰੇਟ ਇਹੋ ਜਿਹਾ ਹੋਵੇ ਕਿ ਜਿਹੜੀ ਜਿੱਦਣ ਸੂਵੇ ਤੇ ਡਬਲ ਹੀ ਕਰੇ ਬਸ।
ਭਾਜੀ, ਡਬਲ ਹੀ ਝੋਟੀ ਜੇ ਨਾ ਹੋਊਗੀ ਤੇ ਮੈਂ ਬੈਠਾ, ਕੋਈ ਵੀਰ ਮੇਰੇ ਕੋਲ ਲੈ ਜੇ, ਲੱਖ ਰੁਪਈਏ ਦੀ ਬੇਸ਼ੱਕ ਸਾਈ ਰੱਖ ਲੈ।
ਹਾਂਜੀ। ਅੱਛਾ।
ਤੇ ਤੁਹਾਨੂੰ ਪਤਾ ਸਾਡੇ ਕੋਲ ਇੰਨਾ ਚਿਰ ਸਾਂਭ ਨਹੀਂ ਹੁੰਦੀ, ਸਹੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜੇ ਵੇਗੀ ਇਹੋ ਵੀਡੀਓ 'ਚ ਪਾਉਣੀ, ਜੇ ਵੇਗੀ ਠੀਕ ਹੈ, ਤੇ ਫਿਰ ਤਿਆਰ ਕਰਕੇ ਫਿਰ ਉੱਥੇ ਪੂਰੀ ਮਹੀਂ ਦੇ ਨਾਲ।
ਨਹੀਂ ਤੇ ਫਿਰ ਬੂਰੀ ਇੱਧਰ ਕਰ ਦੇਣੀ ਆ ਤੇ ਉੱਧਰ ਕਰ ਦੇਣੀ।
ਹਾਂਜੀ, ਪੂਰੀ ਇੱਧਰ ਕਰ ਦੇਣੀ ਇਹਨੂੰ, ਫਿਰ ਉੱਥੇ ਬੰਨ ਦੇਣਾ ਜੀ।
ਬੂਰੀ ਲਾਏ ਪੈ ਗਈ ਆ ਹੁਣ, ਉਹਦੀ ਵੀ ਵੀਡੀਓ ਪਾਵਾਂਗੇ ਥੋੜੇ ਕੁ ਦਿਨਾਂ ਤੱਕ।
ਹਾਂਜੀ ਹਾਂਜੀ, ਥੋੜੇ ਦਿਨਾਂ ਤੱਕ। ਹਾਂਜੀ,
ਤੇ ਆ ਵੀ ਗੱਭਣਾਂ ਹੀ ਆ ਦੋਵੇਂ?
ਨਹੀਂ, ਉਹ ਸੂਈ ਜੇ ਕੱਲ ਰਾਤ ਦੀ ਸੂਈ ਪਰਲੀ ਵੈੜ।
ਇੱਕ ਸੂਈ। ਚਲੋ ਪਹਿਲਾਂ ਗੱਭਣੀ ਦਿਖਾ ਦੇ।
ਹਾਂਜੀ, ਆਹ ਗੱਬਰ ਵਿਖਾ ਲਓ। ਇਹ ਵੀ ਮੇਰੇ ਸਾਹਮਣੇ ਦੰਦਾਂ ਜੀ ਚੌਗੀ ਹੋਊਗੀ।
ਸੂਆ ਕਿੰਨਵਾਂ ਜੇ?
ਇਹਦਾ ਪਹਿਲਾ ਹੀ ਸੂਆ ਹਰਪ੍ਰੀਤ ਭਾਜੀ ਇਹਦਾ ਵੀ।
ਅੱਛਾ, ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂ, ਪਹਿਲਾ ਹੀ ਸੂਆ ਇਹਦਾ ਵੀ। ਆਹ ਵੇਖੋ, ਇਹ ਵੀ ਦੰਦਾਂ ਜੀ ਆ ਜੀ।
ਹਾਂ, ਦੇ ਸਕਦੇ ਪਿਓਰ ਚਾਰ ਦੰਦ ਆ, ਬਰਾਬਰ ਦੇ ਹੀ ਕਰਨਾ ਜੀ ਚਾਰ ਦੰਦ ਵੀ।
ਹਾਂਜੀ,
ਅੱਜ ਸਾਰੇ ਪਸ਼ੂ ਸੋਹਣੇ ਆ ਜਿਹੜੇ ਇੱਕ ਦੂਜੇ ਨਾਲ ਸਾਰੀਆਂ ਹੀ ਕੱਟਦੀਆਂ ਅੱਜ, ਆਪਣੀ ਆਪਣੀ ਜਗ੍ਹਾ ਸਾਰੀਆਂ ਹੀ ਸਹੀ ਆ। ਬਾਕੀ ਤੁਸੀਂ ਖੜਦੇ ਆਪਣੀ ਸਮਝਣਾ ਵਾ ਆਪਣੀ ਮਰਜ਼ੀ ਕਰਕੇ, ਕਿਉਂਕਿ ਜਿਹੜੇ ਵੀਰ ਵੀਡੀਓ ਵੇਖਣ ਵਾਲੇ ਉਹ ਸਾਡੇ ਤੋਂ ਸੂਝਵਾਨ ਨੇ।
ਬਾਕੀ ਹਰਪ੍ਰੀਤ ਭਾਜੀ ਬਹੁਤ ਠੰਡੀ ਸੀਲ ਆ, ਕੋਈ ਉਹੋ ਜਿਹੀ ਨਹੀਂ ਹੈਗੀ।
ਹਾਂਜੀ, ਠੀਕ ਆ, ਹੈਗੀ।
ਆ ਵੇਖੋ, ਤਾਂ ਹਜੇ ਗੂੰਦ ਆਉਂਦੀ ਆ ਹਰਪ੍ਰੀਤ ਭਾਜੀ। ਆ ਵੇਖਿਓ ਮਾੜੀ ਵਿਖਾਇਓ। ਆ ਵੇਖੋ, ਬਣਾ ਗਈ, ਭੰਨ ਗਈ ਆ ਬੋਲਾ ਹੁਣ।
ਹਾਂ, ਦੇਖ ਸਕਦੇ।
ਕੱਲ ਗੂੰਦ ਆਉਂਦੀ ਸੀ ਜਦੋਂ ਆਪਾਂ ਉੱਥੋਂ ਲਈਆਂ ਸੀ ਨਾ ਵੈੜਾਂ।
ਠੀਕ ਠੀਕ ਆ।
ਆ ਵੇਖੋ, ਬਾਕੀ ਪੂਰੀ ਠੰਡੀ ਸੀਲ ਜੀ।
ਬਾਕੀ ਹੈਗੀ ਪੂਰੀ ਠੰਡੀ ਧੀਰੀ ਆ।
ਹਾਂਜੀ, ਹਜੇ ਹਫਤਾ ਲੈ ਜੀ।
ਛੇਤੀ ਸੂ ਪੈਣਾ ਇਹਨੇ, ਬਹੁਤਾ ਟਾਈਮ ਨਹੀਂ ਖੜਨਾ, ਹਫਤੇ ਦੇ ਅੰਦਰ ਅੰਦਰ ਸੂਪੂਗੀ।
ਹਾਂ, ਹਫਤਾ ਲੈ ਜੂ ਹਰਪ੍ਰੀਤ ਭਾਜੀ। ਪਰ ਉਹਦਾ ਪੈਂਡੇ 'ਚ ਪਿਆ ਡੰਗਰ ਫਿਰ ਸੂ ਪੈਂਦਾ ਜੀ।
ਤੇ ਇਹ ਵੱਟ ਵੁੱਟ ਹਵਾਨੇ 'ਚ ਹੈਗੇ ਸਾਰੇ ਕੱਢ ਜਾਣੇ ਇਹਨੇ। ਬਾਕੀ ਗਰਮੀਆਂ 'ਚ ਚੋਣ ਵਾਲੀਆਂ ਵੈੜਾਂ ਵਾਂ ਦੋਵੇਂ। ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਸਾਂਭੀ ਸੁੰਭੀ ਵੀ ਚੰਗੀ ਹੈ। ਤੇ ਇਹਦਾ ਮੁੱਲ?
ਇਹਦਾ ਵੀ ਭਾਜੀ ਮੁੱਲ ਪਚਵੰਜਾ ਹਜ਼ਾਰ ਜੀ।
ਅੱਛਾ, ਤੇ ਕਿੰਨੇ?
ਹਾਂਜੀ, ਤੇ ਬਵੰਜਾ ਦੀ ਦੇ ਦਈਏ ਹਨਾ।
ਬਵੰਜਾ ਹਜ਼ਾਰ ਦੀ ਕਿ ਪੂਰੇ ਪੰਜਾਹ ਦੀ ਦੇ ਦਈਏ ਫਿਰ?
ਹਾਂਜੀ, ਚਲੋ ਪੰਜਾਹ ਚੋਂ ਫਿਰ ਛੋਟ ਹੀ ਕਰਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਇੱਕ ਹੋਰ ਆ ਵੀ ਤਾਜੀ ਸੂਈ ਹੈ।
ਹਾਂਜੀ ਹਾਂਜੀ ਇਹ ਵੀ ਪਹਿਲਾ ਹੀ ਸੂਆ ਜੀ।
ਹਾਂ ਨਾ, ਦੇਖ ਸਕਦੇ ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਕੱਲ ਰਾਤ ਦੀ ਸੂਈ ਜੇ, ਉਹ ਵੱਛੀ ਮਗਰ ਇਹਦੀ ਨਾੜੂ ਤੇ ਹੀ ਹੈ ਬੱਚਾ।
ਅੱਛਾ, ਤੇ ਜੇ ਭਲਾ ਭੁਲਾ ਹਵਾਨੇ ਤੇ ਪਈਆਂ ਇਹਦੇ।
ਹਾਂਜੀ ਹਾਂਜੀ, ਭਲਾ ਹੈਗੀਆਂ ਜੀ। ਹਾਂਜੀ
ਹਾਂ, ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਭਾਜੀ, ਇਹ ਚੌਦਾਂ ਪੰਦਰਾਂ ਕਿਲੋ ਦਾ ਆਰਾਮ ਨਾਲ ਚਵਾਈ ਜਾਊਗੀ। ਹੁਣ ਬੋਲਾ ਇਹਦੇ ਥੱਲੇ ਦਸਾਂ ਤੋਂ ਪਲੱਸ ਆ।
ਠੀਕ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਇਹ ਵੀ ਮੇਰੇ ਹਿਸਾਬ ਨਾਲ ਪਤਾ ਨਹੀਂ ਦੰਦਾਂ 'ਚ ਹੀ ਆ ਕਿ ਜਵਾਨ ਆ। ਨਹੀਂ, ਇਹ ਛੱਗੀ ਆ ਜੀ, ਹੈ ਸੂਆ ਪਹਿਲਾਂ ਹੀ ਆ ਇਹਦਾ ਵੀ, ਜਵਾਨ ਨਹੀਂ ਅਜੇ ਵੀ।
ਅੱਛਾ, ਇਹ ਇਹ ਹੈਗੀ ਛਿੱਗੀ ਆ ਜਿਹੜੀ।
ਹਾਂਜੀ, ਦਸਾਂ ਤੋਂ ਪਲੱਸ ਹੀ ਆ ਬੋਲਾ ਇਹਦੇ ਥੱਲੇ।
ਠੀਕ ਹੈ।
ਹਾਂਜੀ, ਵੱਛੀ ਜੇ ਮਗਰ,
ਇਹਦੇ ਮਗਰ ਵੱਛੀ ਜੇ? ਇੱਕ ਮਿੰਟ ਰੋਕਿਓ ਗਾਂ ਇੱਥੇ। ਆਹ ਵੱਛੀ ਜੇ, ਵੱਛੀ ਜਿਹੜੀ ਕਾਫੀ ਕਮਾਲ ਦੀ ਆ, ਸੋਹਣੇ ਟੀਕੇ ਦੀ ਵੱਛੀ ਆ।
ਨਾੜੂ ਵੀ ਨਾਲ ਹੀ ਹੈ ਜੀ, ਉਹ ਤਾਂ ਚੜਿਆ ਜੀ।
ਨਾੜੂ ਜਿਹੜਾ ਨਾਲ ਹੀ ਆ, ਆਹ ਦੇਖ ਸਕਦੇ, ਥੋੜਾ ਘੁੰਮ ਗਿਆ ਤਾਂ ਨੂੰ।
ਹਾਂਜੀ,
ਚਲੋ ਤੋਰ ਦੋ, ਲੈ ਜਾ।
ਬਾਕੀ ਠੰਡੀ ਸੀ ਲਾ ਭਾਜੀ ਇਹ ਵੀ ਬੜੀ ਜੀ,
ਠੀਕ ਆ,
ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਵੀ।
ਤੇ ਇਹਦਾ ਮੁੱਲ ਫਿਰ?
ਇਹਦਾ ਵੀ ਭਾਈ ਮੁੱਲ ਕਰਨ ਨੂੰ ਭਾਵੇਂ ਚਾਲੀ ਕਰੀਏ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ, ਚਲੋ ਥੋੜੀ ਬਹੁਤ ਛੋਟ ਛਾੜ ਮੌਕੇ ਤੇ ਕਰਦੇ।
ਹਾਂਜੀ, ਦੱਸ ਦਿਓ ਤੁਸੀਂ ਆ ਵੀ
ਕਿੰਨੇ ਦੀ ਕਰਦੀ? ਆਪ ਹੀ ਜੈਸ ਨੂੰ ਕਰਦਾ ਫਿਰ।
ਭਾਜੀ। ਲਾਸਟ ਸੈਂਤੀ ਹਜ਼ਾਰ ਦੀ ਵੱਛੀ, ਹਜ਼ਾਰ ਰੁਪਏ ਛੱਡਾਂਗੇ, ਸੈਂਤੀ ਦੀ ਵੱਛੀ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦਿਓ ਫਿਰ।
ਮੌਕੇ ਤੇ ਛੋਟ ਛਾਟ ਕਰ ਦਾਂਗੇ। ਵੱਛੀ ਚੌਦਾਂ ਪੰਦਰਾਂ ਕਿਲੋ ਦੁੱਧ ਦੇਈ ਜਾਊਗੀ ਆਰਾਮ ਨਾਲ।
ਠੀਕ ਆ।
ਹਾਂਜੀ, ਇਹ ਵੀ ਸੂਈ ਹਜ਼ਾਰ ਰੁਪਏ ਭਾਜੀ, ਇਹਨੂੰ ਵੀ ਚੌਥਾ ਪੰਜਵਾਂ ਦਿਨ ਚ ਸੂਈ ਨੂੰ ਹਾਜ ਬੱਚਾ।
ਤੇ ਆ ਵੀ ਸੂਈ ਸਵਾਈ ਜੇ? ਆ ਬੱਚਾ ਇਹਦਾ ਕੱਟਾ ਜੇ ਮਗਰ ਇਹਦੇ।
ਹਾਂ, ਹਫਤਾ ਹੋ ਗਿਆ ਉਹ ਤੋਂ ਵੱਧ ਨੂੰ।
ਠੀਕ ਹੈ ਜੀ।
ਹਾਂਜੀ
ਇਹ ਤੋਂ ਬਾਅਦ ਇੱਕ ਆ ਵੀ ਝੋਟੀ ਤੁਹਾਨੂੰ ਦਿਖਾਉਂਦੇ, ਕਾਫੀ ਖੂਬਸੂਰਤ ਹੈ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਭਾਜੀ ਦਸਾਂ ਤੋਂ ਪਲੱਸ ਹੀ ਜੇ ਬੋਲਾ।
ਅੱਛਾ
ਹਾਂ, ਤੇ ਮੰਨ ਲਓ ਲੀਟਰ ਵਾਲਾ ਭਾਵੇਂ ਕੋਈ ਵੀ ਚਾਰ ਟਾਈਮ ਚੋਲੇ, ਦਸ ਕਿਲੋ ਸਾਡੇ ਘਰੋਂ ਚੋ ਕੇ ਖੜੇ, ਦਸ ਕਿਲੋ ਠੰਡਾ ਕਰਕੇ ਹੋਊ ਇਹਦੇ ਥੱਲੇ
ਅੱਛਾ। ਤੋਰ ਤੇ ਉਹ ਤਰ੍ਹਾਂ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ। ਭਾਜੀ ਦੂਜਾ ਸੂਆ ਜੀ ਇਹਦਾ, ਵੀਰ ਹੁਣੀ ਕਹਿੰਦੇ ਬਾਰਾਂ ਕਿਲੋ ਅਸੀਂ ਦੁੱਧ ਚੋਇਆ ਪਹਿਲੇ ਸੂਏ, ਹੈ ਵੀ ਲੋਹੀ ਆ, ਤੁਹਾਨੂੰ ਪਤਾ ਏ।
ਹਾਂਜੀ। ਅੱਛਾ। ਹਾਂਜੀ।
ਦੁੱਧ ਤੇਰਾਂ ਚੌਦਾਂ ਕਿਲੋ ਹਰਪ੍ਰੀਤ ਭਾਈ ਆਰਾਮ ਨਾਲ ਕਰ ਜੂ, ਅਜੇ ਪੈਂਡੇ ਪੂੜੇ ਦੀਆਂ ਭੱਜੀਆਂ ਝੋਟੀਆਂ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ,
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੇ ਇੱਕ।
ਇਹ ਆ ਵੀ ਚੋਣ ਚਵਾ ਵੀ ਬੜਾ ਜ਼ਿਆਦਾ ਜੀ। ਤੇ ਸੂਈ ਭਾਜੀ ਇਹ ਹਜੇ ਮੈਲਾ ਨਹੀਂ ਮਾਰਨਾ ਨਹੀਂ ਜ਼ਰੂਰੀ।
ਬਾਕੀ ਪਿੱਠ ਪੁੜੇ ਤਾਂ ਇਹ ਵੀ ਚੰਗੀ ਆ ਜੀ। ਲੈ ਜਾਓ ਜੀ। ਲੋਹੀ ਮੱਝ ਆ ਜਿਹੜੀ ਇਹ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਹਰਪ੍ਰੀਤ ਭਾਈ ਅੱਸੀ ਹਜ਼ਾਰ ਜੀ,
ਕਿੰਨੇ ਦੀ ਦੇਣੀ ਆ ਇਹ?
ਸਤੱਤਰ ਦੀ ਦੇ ਦਈਏ,
ਪੂਰੇ ਪਝੱਤਰ ਦੀ ਦੇ ਦਈਏ ਫਿਰ।
ਪਝੱਤਰ ਦੇ ਦਈਏ। ਜਿਹੜਾ ਵੀਰ ਲੈ ਜੂ ਨਾ ਹਰਪ੍ਰੀਤ ਭਾਜੀ ਕਰੂਗਾ ਯਾਰ, ਦਸ ਕਿਲੋ ਸਾਡੇ ਘਰੋਂ ਪੱਕੋ ਤਿੰਨ ਟਾਈਮ ਚੋ ਕੇ ਲੈ ਜੀ।
ਹਾਂਜੀ। ਠੀਕ ਹੈ ਜੀ।
ਹਾਂ, ਲੀਟਰ ਵਾਲਾ ਦਸ ਕਿਲੋ ਦੁੱਧ ਹੋਊ ਹੁਣ ਮੌਕੇ ਤੇ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਆਹ ਝੋਟੀ, ਇਹ ਵੀ ਕਾਫੀ ਕਮਾਲ ਦੀ ਆ ਜਿਹੜੀ,
ਇਹ ਵੀ ਦਿਨ ਹਜੇ ਭਾਈ ਪੰਦਰਾਂ ਖੜਦੀ ਏ।
ਪਰ ਸਾਂਭੇ ਸਾਂਭੀ ਕਿਸੇ ਵੀ ਨੇ ਪੂਰੀ ਰੀਝ ਨਾਲ ਵਾ।
ਪੂਰੀ ਰੀਝ ਨਾਲ ਸਾਂਭੀ ਜੇ,
ਤੇ ਪੈਸੇ ਵੀ ਰੀਝ ਨਾਲ ਤੁਸੀਂ ਮਗਰ ਲਾਏ ਹੋਣੇ, ਤੇ ਅੱਜ ਰੀਝ ਨਾਲ ਹੀ ਮੰਗੋਗੇ ਤੁਸੀਂ।
ਪੂਰੀ ਰੀਝ ਨਾਲ ਪੈਸੇ ਵੀ ਲਾਏ ਜੇ ਭਾਜੀ।
ਅੱਛਾ
ਮੇਰਾ ਤਾਂ ਇਰਾਦਾ ਨਹੀਂ ਵੀਡੀਓ 'ਚ ਪਾਉਣ ਦਾ, ਮੈਂ ਕਿਹਾ ਚੱਲ ਦੂਜੀ ਤੀਜੀ ਵੀਡੀਓ 'ਚ ਪਾਵਾਂਗੇ ਆਪਾਂ, ਫਿਰ ਮੈਂ ਚੱਲ ਪਾ ਦਿੰਨੇ ਆ।
ਅੱਛਾ। ਸੂਆ ਕਿੰਨਵਾਂ?
ਸੂਆ ਪਹਿਲਾਂ ਹੀ ਹਰਪ੍ਰੀਤ ਭਾਈ ਚੌਗੀ ਆ ਮੂੰਹ।
ਪਹਿਲਾ ਹੀ ਸੂਆ ਤੇ ਚਾਰ ਦੰਦ।
ਹਾਂਜੀ, ਚਾਰ ਦੰਦ ਮੈਂ ਖੋਲ ਕੇ।
ਤੇ ਪੂਰੀ ਵੱਡੀਆਂ ਮੱਝਾਂ 'ਚ ਜਿਹੜੀ ਵੱਡੀਆਂ ਮੱਝਾਂ ਵਾਂਗੂ ਸਰੀਰ ਹੈ ਇਹਦਾ ਵੀ।
ਹਾਂਜੀ ਹਾਂਜੀ,
ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਹੀ ਵੇਖ ਕੇ, ਜਿੰਨੀ ਕੁ ਸਾਡੀ ਸਮਝ ਆ ਅਸੀਂ ਉਸ ਹਿਸਾਬ ਨਾਲ ਤੁਹਾਨੂੰ ਦੱਸੀ ਜਾਂਦੇ।
ਠੰਡੀ ਬੜੀ ਹਰਪ੍ਰੀਤ ਭਾਈ ਇਹ ਵੀ, ਬਹੁਤ ਜ਼ਿਆਦਾ ਠੰਡੀ ਹੈ ਵੀ ਝੋਟੀ।
ਠੀਕ ਆ। ਬੜੀ ਸ਼ਾਂਤ ਜੀ ਝੋਟੀ ਆ ਜਿਹੜੀ, ਆਹ ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਆ ਵੇਖੋ, ਕੋਈ ਗੱਲ ਨਹੀਂ।
ਬਿਲਕੁਲ ਛੋਟਾ ਸਿੰਗ ਆ।
ਦੇਣਾ ਹਰਪ੍ਰੀਤ ਭਾਈ ਜਿਹੜੇ ਹੈਗੇ ਜੇ ਪੰਦਰਾਂ ਜੀ।
ਖੜੇ ਕੋਈ ਸਾਂਭ ਲਾਈ ਇਹਨੂੰ, ਫੇਰ ਹੀ ਝੋਟੀ ਚੰਗੀ ਬਣਨੀ ਆ।
ਹਾਂਜੀ, ਗਾਂ ਵਾਲਾ ਵੀਰ ਖੜੇ।
ਬਾਕੀ ਥਣ ਇਹਦਾ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਥਣ ਬੜਾ ਭਾਜੀ ਦਾ ਪਿਆਰਾ ਜੀ।
ਚੰਗੀ ਤਿਆਰ ਹੋਣੀ ਆ, ਹਲੇ ਦਿਨ ਖੜਦੀ ਹੈ।
ਹਾਂਜੀ ਹਾਂਜੀ, ਨਸਲ ਬੜੀ ਹੈ ਝੋਟੀ ਦੀ।
ਤੇ ਆਹ ਦੇਖ ਸਕਦੇ ਸਾਨੂੰ ਵੀ ਇਹਦੇ ਲੱਗ। ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਭਾਜੀ ਆਪਾਂ ਫੋਨ ਤੇ ਕਰਾਂਗੇ ਮੁੱਲ।
ਅੱਛਾ, ਫੋਨ ਲਾ ਕੇ ਕੋਈ ਪੁੱਛ ਲੈ।
ਹਾਂਜੀ, ਆਪਾਂ ਜਿਹੜੀ ਸਾਂਭ ਇਹਦੀ ਪੰਦਰਾਂ ਦਿਨਾਂ ਛੱਡ ਕੇ ਦਵਾਂਗੇ ਜਿਹੜਾ ਵੀਰ ਫੋਨ ਹੁਣ ਦੇ ਹਿਸਾਬ ਨਾਲ ਆਪਾਂ ਦਵਾਂਗੇ।
ਹੁਣ ਦਾ ਹੁਣ ਦੇ ਹਿਸਾਬ ਨਾਲ ਦੇ ਦੋਗੇ ਹਨਾ? ਤੇ ਜੇ ਤਿਆਰ ਕਰਕੇ ਵੇਚੀ ਤਾਂ ਫਿਰ ਮੁੱਲ ਹੁਣ?
ਜੇ ਪੰਦਰਾਂ ਦਿਨਾਂ ਨੂੰ ਝੋਟੀ ਸੂਣੀ ਤੁਹਾਨੂੰ ਬਾਜ਼ਾਰ ਵੀ ਹੁਣ ਦਸ ਹਜ਼ਾਰ ਫਰਕ ਪੈ ਜਾਣਾ ਜੀ, ਵੱਧ ਜਾਣਾ ਤੁਹਾਨੂੰ ਪਤਾ ਹੀ ਜੀ, ਕਿਉਂਕਿ ਕਣਕਾਂ ਕੁਣਕਾਂ ਹੁਣ ਸਾਂਭੀਆਂ ਚੱਲੀਆਂ ਏ।
ਹਾਂਜੀ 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 ਹਾਂਜੀ। ਤੇ
ਤੇ ਬਾਕੀ ਕੋਈ ਵੀਰ ਭਰਾ ਆਪਾਂ ਨੂੰ ਫੋਨ ਕਰ ਲੇ ਜੇ ਕਿਸੇ ਦੇ ਪਸੰਦ ਹੋਵੇ।
ਬਾਕੀ ਕੋਈ ਵੀਰ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਕੇ ਖੜੇ।
ਸਮਝਣਾ, ਹਾਂ ਬਿਲਕੁਲ ਠੀਕ ਹੈ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਥੇ ਆਓ, ਆਪਣੀ ਤਸੱਲੀ ਕਰੋ। ਅੱਜ ਆਦੀਆਂ ਗੱਭਣਾਂ ਹੀ ਆ ਤੇ ਜਾਂ ਬਿਲਕੁਲ ਤਾਜ਼ੀਆਂ ਸੂਈਆਂ, ਪਾਸ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।